ਕਿਸਾਨ ਭਰਾਵਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹੈਗੇ ਪਹਿਲਣ ਬੱਛੀ, ਜਿਹੜੀ ਹੁਣ ਤੁਸੀਂ ਦੇਖੋਗੇ ਸਕਰੀਨ ਤੇ ਬੱਚਾ ਲੈ ਰਹੀ ਹੈਗੀ ਇਸ ਟਾਈਮ ਤੇ ਨਿਆਣਾ ਪੈ ਰਿਹਾ ਹੈਗਾ। ਛੋਟੇ ਕੰਨ ਦੀ, ਕੱਦ ਪੂਰਾ, ਚਮਕ ਪੂਰੀ, ਬਿਲਕੁਲ ਓਕੇ। ਹੁਣ ਜਿਵੇਂ ਚਵਾਈ ਕਰਨ ਲੱਗੇ ਆ, ਚਵਾਈ ਇੰਨੀ ਸੀਲ ਠੰਡੀ ਆ ਵੀ ਦੋਨੇ ਪਾਸੇ ਬਹਿ ਕੇ ਦੋਨੇ ਭਰਾ ਚੋ ਰਹੇ ਹੈਗੇ। ਆਹ ਵੇਖੋ ਹੁਣ ਤੁਸੀਂ ਇਸ ਟਾਈਮ ਚਵਾਈ ਚੱਲ ਰਹੀ ਹੈਗੀ। ਨਹੀਂ ਪਸ਼ੂ ਇੱਕ ਪਾਸੇ ਬੈਠਣ ਦਿੰਦਾ, ਦੂਜੇ ਪਾਸਿਓਂ ਅਲਕਤ ਕਰਦਾ। ਬਿਲਕੁਲ ਕੋਈ ਅਲਕਤ ਨਹੀਂ ਕੀਤੀ ਗਈ। ਜਿਹੜਾ ਇਸ ਟਾਈਮ 9 ਲੀਟਰ, 8.5 ਤੇ 9 ਲੀਟਰ ਦੇ ਵਿੱਚ ਠੰਡਾ ਦੁੱਧ ਆ, ਜਿਹਨੂੰ ਆਪਾਂ ਕਹਿ ਦਈਏ 18-19 ਕਿਲੋ ਦੁੱਧ ਹੁਣ ਇਸ ਟਾਈਮ ਤਿਆਰ ਹਾਜ਼ਰ ਆ। ਔਰ ਅੱਜ ਸਾਰਾ ਸੱਤਵਾਂ ਦਿਨ ਇਹਨੂੰ ਸੂਈ ਨੂੰ ਹੋਇਆ ਹੈਗਾ। ਤੇ ਜਿਸ ਵੀਰ ਭਾਈ ਨੇ ਲੈਣੀ ਹੋਵੇ ਇਸ ਗਾਂ, ਮੇਰਾ ਨਾਮ ਗੁਰਲਾਬ ਸਿੰਘ ਆ, ਨੰਬਰ ਮੇਰਾ ਸਕਰੀਨ ਤੇ ਚੱਲ ਰਿਹਾ ਹੈਗਾ। ਤੁਸੀਂ ਮੇਰੇ ਨਾਲ ਸੰਪਰਕ ਕਰਕੇ ਇਹ ਗਾਂ ਤੁਹਾਨੂੰ ਉਪਲਬਧ ਕਰਾ ਦਿਆਂਗੇ। ਤੇ ਇਹ ਗਾਂ ਮਤਲਬ ਗੋਨਿਆਣੇ ਏਰੀਏ ਦੇ ਵਿੱਚ ਖੜ੍ਹੀ ਹੈਗੀ। ਜਿਸ ਵੀਰ ਭਰਾ ਨੂੰ ਲੋੜ ਹੋਊਗੀ ਤੇ ਮੇਰੇ ਨੰਬਰ ਤੇ ਸੰਪਰਕ ਕਰਕੇ ਮੇਰੇ ਨਾਲ ਤੋਂ ਜਾਣਕਾਰੀ ਲੈ ਸਕਦਾ ਹੈ।